ਕੀ ਨਾਮ ਹੈ ਜੀ ਤੁਹਾਡਾ?
ਮਾਨ ਸਿੰਘ ਜੀ।
ਪਿੰਡ ਕਿਹੜਾ ਜੀ?
ਲੰਗ ਜੀ।
ਕੀ ਹੋਇਆ ਜੀ ਰਾਤੀ ਇਹ ਘਰ ਦੇ ਵਿੱਚ?
ਇਹ ਰਾਤੀ ਜੀ ਸਾਢੇ ਕੁ ਬਾਰਾਂ ਵਜੇ ਦੀ ਘਟਨਾ ਹੈ। ਮੈਂ ਤੇ ਮੇਰੀ ਵਾਈਫ ਅਸੀਂ ਚੰਡੀਗੜ੍ਹ ਸੀਗੇ ਪੀਜੀਆਈ, ਸਾਡੀ ਬੇਟੀ ਦਾ ਆਪਰੇਸ਼ਨ ਸੀਗਾ ਤੇ ਉਸ ਤੋਂ ਬਾਅਦ ਇਹ ਘਟਨਾ ਵਾਪਰੀ ਹੈ ਜੀ। ਜਿਹੜਾ ਤੇਂਦੂਆ ਆਪਣੇ ਇਲਾਕੇ ਦੇ ਵਿੱਚ ਘੁੰਮ ਰਿਹਾ ਜੀ ਤੇ ਉਹ ਰਾਤੀ ਆਪਣੇ ਘਰ ਵੀ ਆ ਗਿਆ ਸੀਗਾ ਤੇ ਆ ਕੇ ਬਾਅਦ ਸਾਡੇ ਇੱਕ ਬੱਚੀ ਹੈ ਛੋਟੀ ਇੱਕ ਮਹੀਨੇ ਦੀ ਜੀ, ਉਹਦੇ ਕੰਨ ਵਗੈਰਾ ਖਾ- ਇੱਕ ਕੰਨ ਤਾਂ ਪੂਰਾ ਹੀ ਖਾ ਗਿਆ ਜੀ, ਇੱਕ ਤੇ ਥੋੜ੍ਹਾ ਜਿਹਾ ਅੱਧ ਵਿੱਚ ਅੱਧਾ ਜਿਹਾ ਕਰ ਗਿਆ। ਤੇ ਫਿਰ ਕੋਸ਼ਿਸ਼ ਕਰਕੇ ਬੱਚੇ ਦੀ ਜਾਗ ਜੂਗ ਖੁੱਲ੍ਹੀ, ਰੌਲਾ ਪਾਇਆ। ਇੱਕ ਡੌਗੀ ਸੀਗਾ ਆਪਣੇ ਘਰ ਦੇ ਵਿੱਚ, ਉਹਨੇ ਕਾਫੀ ਰੌਲਾ ਵਗੈਰਾ ਪਾਇਆ ਤੇ ਫਿਰ ਬੱਚੇ ਉੱਠ ਖੜ੍ਹੇ, ਉਹਨਾਂ ਨੇ ਡਰਾ ਡਰੂ ਕੇ ਭਜਾਇਆ ਥੋੜ੍ਹਾ ਜਿਹਾ ਅੰਦਰੋਂ ਤੇ ਬਸ ਫਿਰ ਕੰਧ ਟੱਪ ਗਿਆ ਜੀ ਉਹ।
ਤੇ ਘਰ ਦੇ ਵਿੱਚ ਕੌਣ ਕੌਣ ਸੀਗਾ ਉਸ ਟਾਈਮ?
ਘਰ ਦੇ ਵਿੱਚ ਤਾਂ ਮੇਰੇ ਬੇਟੇ ਸੀਗੇ ਜੀ, ਇੱਕ ਸਿਸਟਰ ਸੀਗੀ ਮੇਰੀ।
ਹੂੰ।
ਸਿਸਟਰ ਜਾਗਦੇ ਸੀਗੇ, ਉਹਨਾਂ ਨੂੰ ਵੀ ਪਤਾ ਲੱਗਿਆ ਪਹਿਲਾਂ, ਫਿਰ ਉਹਨਾਂ ਨੇ ਬੇਟਿਆਂ ਨੂੰ ਉਠਾਇਆ ਤਾਂ ਫਿਰ ਬੇਟਿਆਂ ਨੇ ਵੀ ਭਜਾਇਆ ਜੀ ਉਹ ਡਰਾ ਡਰੂ ਕੇ ਜੀ ਥੋੜ੍ਹਾ ਬਹੁਤਾ। ਰਾਤ ਦਾ ਸਮਾਂ ਤਾਂ ਵੀ ਗਰਮੀ ਦਾ ਮੌਸਮ ਆ ਵੀ ਚਲੋ ਪੱਖੇ ਪੁੱਖੇ ਚੱਲਦੇ ਨੇ, ਨਹੀਂ ਕਿਸੇ ਨੂੰ ਪਤਾ ਲੱਗਦਾ ਹੈ ਨਾ ਵੀ ਫਿਰ ਆਪ ਹੀ ਇਹਨਾਂ ਨੇ ਕੋਸ਼ਿਸ਼ ਕਰਕੇ ਭਜਾਇਆ ਜੀ।
ਡਰ ਦਾ ਮਾਹੌਲ ਵੀ ਹੋਏਗਾ ਜਿਸ ਤਰ੍ਹਾਂ।
ਡਰ ਦਾ ਮਾਹੌਲ ਵੀ ਬਣਿਆ ਰਿਹਾ ਜੀ ਘਰ ਦੇ ਵਿੱਚ ਕਾਫੀ ਦੇਰ।
ਹੂੰ।
ਤੇ ਬਸ ਜੀ, ਉਸ ਤੋਂ ਬਾਅਦ ਫਿਰ ਸਾਡੇ ਨਾਲ ਹੋਰ ਕੋਈ ਗੱਲ ਨਹੀਂ ਹੋਈ ਇਹਨਾਂ ਦੀ। ਫਿਰ ਤਾਂ ਅਸੀਂ ਸੁਬਹ ਹੀ ਆ ਕੇ ਦੇਖਿਆ।
ਜਿਸ ਤਰ੍ਹਾਂ ਇੱਕ ਜਾਨਵਰ ਨੂੰ ਪਿੰਡਾਂ ਵਾਲੇ ਤਾਂ ਬੱਚਿਆਂ ਵਾਂਗੂ ਪਾਲਦੇ ਨੇ ਆਪਣੇ, ਹਨਾ, ਕਿੰਨਾ ਕੁ ਦੁੱਖ ਲੱਗਿਆ ਜਦੋਂ ਤੁਸੀਂ ਘਰ ਆਏ ਵਾਪਸ, ਕਿੰਨੇ ਵਜੇ ਆਏ ਸੀਗੇ?
ਹਾਂਜੀ ਹਾਂਜੀ। ਘਰ ਜੀ ਅਸੀਂ ਸਵੇਰੇ ਆਏ ਜੀ ਕੋਈ ਬਾਰਾਂ ਕੁ ਵਜੇ ਦੇ ਕਰੀਬ। ਦੁੱਖ ਤਾਂ ਦੇਖੋ ਬਾਈ ਜੀ ਇੱਦਾਂ ਵੀ ਜਿਹੜਾ ਵੀ ਕੋਈ ਬੰਦਾ ਪਸ਼ੂ ਜਾਂ ਕੋਈ ਵੀ ਜਾਨਵਰ ਪਾਲਦਾ ਹੈ ਨਾ, ਉਹਦੇ ਨਾਲ ਪਿਆਰ ਹੋ ਜਾਂਦਾ ਉਹਦਾ ਬੱਚਿਆਂ ਵਾਂਗ। ਦੇ ਦੇਖੋ, ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜਿਵੇਂ ਚਲੋ ਸਾਡਾ ਨੁਕਸਾਨ ਹੋਇਆ, ਕਿਸੇ ਹੋਰ ਦਾ ਨਾ ਹੋਵੇ, ਹੈ ਨਾ। ਅਤੇ ਜਲਦੀ ਤੋਂ ਜਲਦੀ ਵੀ ਜਿਹੜਾ ਇਹ ਤੇਂਦੂਆ ਇਹਨੂੰ ਕਾਬੂ 'ਚ ਕਰਿਆ ਜਾਵੇ, ਹੈ ਨਾ।
ਕੀ ਨਾਮ ਹੈ ਜੀ ਤੁਹਾਡਾ?
ਪ੍ਰਿੰਸ ਹੈ ਜੀ, ਲੰਗ ਪਿੰਡ ਦਾ ਰਹਿਣ ਵਾਲਾ ਜੀ ਮੈਂ। ਅਤੇ ਆਪਣੇ ਘਰਾਂ ਨਾ ਜੀ ਕੱਲ੍ਹ ਤੇਂਦੂਆ ਆ ਗਿਆ ਸੀਗਾ ਜੀ, ਅਤੇ ਉਹਨੇ ਨਾ ਬਹੁਤ ਕਹਿਰ ਮਚਾਇਆ ਜੀ। ਅਤੇ ਇੱਕ ਸਾਲ ਦੀ ਆਪਣੀ ਛੋਟੀ ਜਿਹੀ ਬੱਚੀ ਹੈ ਜੀ, ਉਹਦਾ ਵਿਚਾਰੀ ਦਾ ਕੰਨ ਖਾ ਗਿਆ ਜੀ।
ਹੂੰ।
ਅਤੇ ਜਦੋਂ ਅਸੀਂ ਬਾਹਰ ਨਿਕਲੇ, ਨਿਕਲ ਕੇ ਭਜਾਇਆ, ਉਹ ਤਾਂ ਵੀ ਨਹੀਂ ਭੱਜਿਆ ਹੈਗਾ। ਇੰਨਾ ਮਤਲਬ ਕਿ ਖੌਫ ਸੀਗਾ ਉਹਦਾ। ਅਸੀਂ ਵੀ ਨਹੀਂ ਬਾਹਰ ਨਿਕਲੇ ਹੈਗੇ ਡਰ ਦੇ ਮਾਰੇ ਵੀ ਸਾਨੂੰ ਨਾ ਕੁਛ ਕਰਦੇ, ਹੈ ਨਾ। ਚਲੋ ਕਿਵੇਂ ਨਾ ਕਿਵੇਂ ਕਰਕੇ ਸਾਨੇ ਬੱਚੀ ਦੀ, ਇਹਦੀ ਬੱਚੀ ਦੀ ਜਾਨ ਬਚਾਈ। ਅਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਆਪਣਾ ਇਹਨੂੰ ਕੋਈ ਨਾ ਕੋਈ ਇਹਦਾ ਹੀਲਾ ਕਰੋ, ਹੈ ਨਾ, ਵੀ ਕੋਈ ਅੱਗੇ ਨਾ ਕਿਸੇ ਦਾ, ਜਿਵੇਂ ਸਾਡਾ ਨੁਕਸਾਨ ਹੋਇਆ, ਹੈ ਨਾ, ਕਿਸੇ ਦਾ ਅੱਗੇ ਵਿਚਾਰੇ ਦਾ ਨੁਕਸਾਨ ਹੋਵੇ, ਹੈ ਨਾ। ਹੁਣ ਆਪਾਂ ਧੀਆਂ ਪੁੱਤਾਂ ਵਾਂਗ ਇਹਨੂੰ ਪਾਲਦੇ ਹਾਂ, ਹੈ ਨਾ, ਵਿਚਾਰੇ ਨੂੰ ਇੰਨੀ ਸੇਵਾ ਕਰਦੇ ਹਾਂ ਇਹਦੀ, ਜਾਂ ਇੰਨਾ ਕੁਛ ਹੁੰਦਾ, ਹੈ ਨਾ, ਦੁੱਖ ਤਾਂ ਹੁੰਦਾ ਹੀ ਆ, ਹੈ ਨਾ ਵੀਰੇ। ਅਤੇ ਇਹ ਵੀਰੇ ਆਪਣਾ ਤਕਰੀਬਨ ਬਾਰਾਂ ਕੁ ਵਜੇ ਦਾ ਟਾਈਮ ਸੀਗਾ ਜਦੋਂ ਆਇਆ ਵੀਰੇ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਰਾਤ? ਕੀ ਕੀ ਹੋਇਆ ਸੀਗਾ, ਰੌਲਾ ਪੈਂਦਾ ਪਿਆ?
ਰੌਲਾ ਬਹੁਤ ਪਾਇਆ ਵੀਰੇ ਬੱਚੀ ਨੇ। ਪਹਿਲਾਂ ਉਹਨੂੰ ਗਲ ਤੋਂ ਫੜ ਲਿਆ ਸੀਗਾ ਬੱਚੀ ਨੂੰ, ਇੰਨਾ ਰੌਲਾ ਪਾਇਆ, ਬੱਚੀ ਬਹੁਤ ਰੌਲਾ ਪਾ ਰਹੀ ਸੀਗੀ। ਅਤੇ ਬਾਅਦ 'ਚੋਂ ਅਸੀਂ ਦੇਖਣ ਗਏ, ਜਦ ਦੇਖਿਆ ਵੀ ਇੱਧਰੋਂ ਮੈਨੂੰ ਦਿਖ ਗਿਆ ਸੀਗਾ ਵੀ ਤੇਂਦੂਆ ਏ।
ਹੂੰ।
ਫਿਰ ਅਸੀਂ ਬਾਹਰ ਨਹੀਂ ਨਿਕਲੇ ਹੈਗੇ, ਉੱਥੇ ਹੀ ਖੜ੍ਹ ਕੇ ਰੌਲਾ ਰੂਲਾ ਪਾਇਆ, ਭਜਾ ਤਿਆ ਉਹ। ਫਿਰ ਉਹ ਤੋਂ ਬਾਅਦ ਦੇਖਿਆ ਆ ਕੇ ਵੀ ਬੱਚੀ ਦਾ ਕੰਨ ਖਾਇਆ ਹੋਇਆ।
ਹੂੰ।
ਬਾਅਦ 'ਚ ਉਹ ਭੱਜ ਗਿਆ ਉਹ ਕੰਧ ਟੱਪ ਕੇ ਜੀ। ਬਾਕੀ ਫਿਰ ਤਾਂ ਦਿਖਿਆ ਨਹੀਂ।
ਤੁਸੀਂ ਤਾਂ ਰਾਤੀ ਘਰ ਸੀਗੇ, ਕਿੰਨਾ ਕੁ ਡਰ ਸੀਗਾ?
ਹਾਂਜੀ ਹਾਂਜੀ, ਮੈਂ ਘਰ ਸੀਗਾ ਜੀ। ਹਾਂਜੀ।
ਡਰ ਕਿੰਨਾ ਕੁ ਸੀਗਾ ਰਾਤੀ?
ਡਰ ਤਾਂ ਬਥੇਰਾ ਜੀ, ਹੁਣ ਇਕੱਲਾ ਬੰਦਾ ਹੁੰਦਾ, ਡਰ ਤਾਂ ਬਥੇਰਾ ਹੁੰਦਾ ਜੀ। ਡਰ ਤਾਂ ਹੈਗਾ ਹੀ ਸੀਗਾ ਜੀ। ਹੁਣ ਤੁਹਾਨੂੰ ਪਤਾ ਜਾਨਵਰ ਆ, ਕੋਈ ਵੀ ਅਟੈਕ ਕਰ ਸਕਦਾ, ਹੈ ਨਾ ਜੀ।
ਹੂੰ।
ਡਰ ਤਾਂ ਬੰਦੇ ਨੂੰ ਹੁੰਦਾ ਹੀ ਹੈ ਜੀ। ਚਲੋ ਕਿਵੇਂ ਨਾ ਕਿਵੇਂ ਕਰਕੇ ਆਪਾਂ ਨੇ, ਹੈ ਨਾ, ਉਹਨੂੰ ਭਜਾ ਤਾ ਜੀ। ਅਤੇ ਘਰ ਹੈਗੇ ਭੂਆ ਜੀ ਸੀਗੇ ਜੀ, ਮੇਰੇ ਦਾਦਾ ਜੀ ਸੀਗੇ ਜੀ, ਮੇਰਾ ਬ੍ਰਦਰ ਸੀਗਾ ਜੀ, ਇੱਕ ਮੈਂ ਸੀਗਾ ਜੀ।
ਘਰ ਕੌਣ ਕੌਣ ਸੀਗਾ ਰਾਤੀ?
ਬਾਕੀ ਸਾਰੇ ਗਏ ਹੋਏ ਸੀਗੇ ਜੀ।
ਹੂੰ।
ਅਤੇ ਬਸ ਅਸੀਂ ਉਹ ਸੀਗੇ ਜੀ ਦੋਏ ਜਣੇ, ਅਸੀਂ ਉੱਠੇ, ਬਾਕੀ ਤਾਂ ਸੁੱਤੇ ਪਏ ਸੀਗੇ ਦੋ ਜਣੇ ਜੀ। ਅਤੇ ਬਸ ਭਜਾਇਆ ਕਿਵੇਂ ਨਾ ਕਿਵੇਂ ਕਰਕੇ ਜੀ ਆਪਾਂ ਨੇ ਭਜਾ ਤਾ ਜੀ, ਬਸ ਜਾਨ ਬਚਾ ਲਈ ਆਪਾਂ ਨੇ ਬੱਚੇ ਦੀ, ਹੈ ਨਾ ਜੀ।
ਨੁਕਸਾਨ ਕਿੰਨਾ ਕੁ ਹੋਇਆ ਇਸ?
ਹਾਂਜੀ, ਨੁਕਸਾਨ ਤਾਂ ਤੁ- ਤੁਹਾਡੇ ਸਾਹਮਣੇ ਹੀ ਹੈ ਜੀ। ਇੱਕ ਕੰਨ ਖਾ ਗਿਆ ਜੀ, ਇੱਕ ਕੰਨ ਖਾਣੇ ਵਾਲਾ ਸੀਗਾ ਜੀ, ਉਹ ਤਾਂ ਭਜਾ ਤਾਂ ਨਹੀਂ, ਉਹ ਵੀ ਖਾ ਜਾਂਦਾ ਜੀ ਵਿਚਾਰੀ ਦਾ, ਹੈ ਨਾ। ਬਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਇਹਨਾਂ ਨੂੰ ਕੰਮਾਂ ਨੂੰ ਮਾੜਾ ਜਿਹਾ ਇਹਨੂੰ ਦੱਬ ਕੇ ਰੱਖੋ ਅਤੇ ਇਹਦਾ ਕੋਈ ਹੀਲਾ ਕਰੋ, ਕਿਸੇ ਹੋਰ ਦਾ ਜਾਨੀ ਨੁਕਸਾਨ ਨਾ ਹੋ ਜਾਵੇ ਕੋਈ। ਅੱਜ ਤਾਂ ਇਹ ਬੱਚੀ 'ਤੇ, ਹੈ ਨਾ, ਪਸ਼ੂਆਂ 'ਤੇ ਉਹ ਕਰ ਰਿਹਾ, ਕੱਲ੍ਹ ਨੂੰ ਕਿਤੇ ਜਵਾਕ ਜਵੂਕ ਬਾਹਰ ਖੇਡਦਾ ਹੋਇਆ, ਹੈ ਨਾ, ਉਹਨੂੰ ਦਬੋਚ ਲਿਆ, ਫਿਰ ਆਪਾਂ ਕੀ ਕਰਾਂਗੇ? ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਨੂੰ ਉਹ ਕੰਟਰੋਲ ਕੀਤਾ ਜਾਵੇ।